ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਨਾਮੇ ਭਗਤ ਧਿਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਤੈਨੂੰ ਨਾਮੇ ਭਗਤ ਧਿਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਸਾਡੇ ਵੀ ਕਾਜ ਸਵਾਰੀ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਡੇ ਵੀ ਕਾਜ ਸਵਾਰੀ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਮੱਖਣ ਸ਼ਾਹ ਧਿਆਇਆ, ਬੇੜਾ ਤੂੰ ਉਸ ਦਾ ਬੰਨੇ ਲਾਇਆ। ਤੈਨੂੰ ਮੱਖਣ ਸ਼ਾਹ ਧਿਆਇਆ, ਬੇੜਾ ਤੂੰ ਉਸ ਦਾ ਬੰਨੇ ਲਾਇਆ। ਸਾਨੂੰ ਵੀ ਪਾਰ ਲੰਘਾਵੀਂ ਡੋਬੀ ਬੇੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਨੂੰ ਵੀ ਪਾਰ ਲੰਘਾਵੀਂ ਡੋਬੀ ਬੇੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਭਗਤ ਪ੍ਰਹਿਲਾਦ ਧਿਆਇਆ, ਤੱਤੇ ਥੰਮਾਂ ਤੋਂ ਆਣ ਬਚਾਇਆ। ਤੈਨੂੰ ਭਗਤ ਪ੍ਰਹਿਲਾਦ ਧਿਆਇਆ, ਤੱਤੇ ਥੰਮਾਂ ਤੋਂ ਆਣ ਬਚਾਇਆ। ਸਾਨੂੰ ਵੀ ਆਪ ਬਚਾਵੀਂ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਨੂੰ ਵੀ ਆਪ ਬਚਾਵੀਂ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਧੰਨੇ ਭਗਤ ਧਿਆਇਆ, ਪੱਥਰ ਵਿੱਚੋਂ ਤੈਨੂੰ ਪਾਇਆ। ਤੈਨੂੰ ਧੰਨੇ ਭਗਤ ਧਿਆਇਆ, ਪੱਥਰ ਵਿੱਚੋਂ ਤੈਨੂੰ ਪਾਇਆ। ਮੈਨੂੰ ਵੀ ਦੇ ਦੇ ਦਰਸ਼ਨ, ਉਮੀਦਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਮੈਨੂੰ ਵੀ ਦੇ ਦੇ ਦਰਸ਼ਨ, ਉਮੀਦਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਨਿਮਾਣੀ ਕਰੇ ਅਰਦਾਸਾਂ, ਪੂਰੀਆਂ ਕਰ ਦਈਂ ਸਭ ਦੀਆਂ ਆਸਾਂ। ਨਿਮਾਣੀ ਕਰੇ ਅਰਦਾਸਾਂ, ਪੂਰੀਆਂ ਕਰ ਦਈਂ ਸਭ ਦੀਆਂ ਆਸਾਂ। ਸਾਨੂੰ ਬਖਸ਼ੀਂ ਨਾਮ ਦੀਆਂ ਦਾਤਾਂ, ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਨੂੰ ਬਖਸ਼ੀਂ ਨਾਮ ਦੀਆਂ ਦਾਤਾਂ, ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਨਾਮੇ ਭਗਤ ਧਿਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਤੈਨੂੰ ਨਾਮੇ ਭਗਤ ਧਿਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਸਾਡੇ ਵੀ ਕਾਜ ਸਵਾਰੀਂ, ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਡੇ ਵੀ ਕਾਜ ਸਵਾਰੀਂ, ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ।
ਤੈਨੂੰ ਮੱਖਣ ਸ਼ਾਹ ਧਿਆਇਆ, ਬੇੜਾ ਤੂੰ ਉਸ ਦਾ ਬੰਨੇ ਲਾਇਆ। ਤੈਨੂੰ ਮੱਖਣ ਸ਼ਾਹ ਧਿਆਇਆ, ਬੇੜਾ ਤੂੰ ਉਸ ਦਾ ਬੰਨੇ ਲਾਇਆ। ਸਾਨੂੰ ਵੀ ਪਾਰ ਲੰਘਾਵੀਂ ਡੋਬੀ ਬੇੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਨੂੰ ਵੀ ਪਾਰ ਲੰਘਾਵੀਂ ਡੋਬੀ ਬੇੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਭਗਤ ਪ੍ਰਹਿਲਾਦ ਧਿਆਇਆ, ਤੱਤੇ ਥੰਮਾਂ ਤੋਂ ਆਣ ਬਚਾਇਆ। ਤੈਨੂੰ ਭਗਤ ਪ੍ਰਹਿਲਾਦ ਧਿਆਇਆ, ਤੱਤੇ ਥੰਮਾਂ ਤੋਂ ਆਣ ਬਚਾਇਆ। ਸਾਨੂੰ ਵੀ ਆਪ ਬਚਾਵੀਂ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਨੂੰ ਵੀ ਆਪ ਬਚਾਵੀਂ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਧੰਨੇ ਭਗਤ ਧਿਆਇਆ, ਪੱਥਰ ਵਿੱਚੋਂ ਤੈਨੂੰ ਪਾਇਆ। ਤੈਨੂੰ ਧੰਨੇ ਭਗਤ ਧਿਆਇਆ, ਪੱਥਰ ਵਿੱਚੋਂ ਤੈਨੂੰ ਪਾਇਆ। ਮੈਨੂੰ ਵੀ ਦੇ ਦੇ ਦਰਸ਼ਨ ਉਮੀਦਾਂ ਤੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਮੈਨੂੰ ਵੀ ਦੇ ਦੇ ਦਰਸ਼ਨ ਉਮੀਦਾਂ ਤੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਨਿਮਾਣੀ ਕਰੇ ਅਰਦਾਸਾਂ, ਪੂਰੀਆਂ ਕਰ ਦਈਂ ਸਭ ਦੀਆਂ ਆਸਾਂ। ਨਿਮਾਣੀ ਕਰੇ ਅਰਦਾਸਾਂ, ਪੂਰੀਆਂ ਕਰ ਦਈਂ ਸਭ ਦੀਆਂ ਆਸਾਂ। ਸਾਨੂੰ ਬਖਸ਼ੀ ਨਾਮ ਦੀਆਂ ਦਾਤਾਂ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਸਾਨੂੰ ਬਖਸ਼ੀ ਨਾਮ ਦੀਆਂ ਦਾਤਾਂ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ।